ਵਾਹਿਗੁਰੂ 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 ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੈਂ ਤਾਣ ਦੀਵਾਨ ਤੁਹੇ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਚਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੇ ਪਰਵਾਸੇ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲੁਕਾਈ ਦੇ ਗਿਆਨ ਦਾਤਾ, ਮੁਕਤੀ ਦਾਤਾ, ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਕਲਯੁਗ ਦੇ ਬੋਝਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਦੇ ਵਿੱਚ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪੁਜੀ ਸਾਹਿਬ ਦੀ ਬਾਰਾਂ ਨੰਬਰ ਪੌੜੀ ਮੰਨੇ ਕੀ ਗਤ ਕਹੀ ਨ ਜਾਏ ਵਿਚਾਰ ਅਧੀਨ ਹੈ। ਸੋ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਕਰੀਏ ਜੀ ਬੁਲੰਦ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪੁਜੀ ਸਾਹਿਬ ਦੇ ਅੰਦਰ ਬਹੁਤਾਤ ਪੌੜੀਆਂ ਇੱਕ ਸੰਗ੍ਰਹਿ ਦੇ ਵਿੱਚ ਉਚਾਰਨ ਕੀਤੀਆਂ ਨੇ, ਜਿਵੇਂ ਸੁਣੇ ਵਾਲੀਆਂ ਚਾਰ, ਮੰਨੇ ਵਾਲੀਆਂ ਚਾਰ ਤੇ ਅਗਲੇਰੀਆਂ ਜਿਹੜੀਆਂ ਪੌੜੀਆਂ ਆਉਣੀਆਂ ਨੇ ਉਹ ਵੀ ਚਾਰ ਨੇ, ਜਿਨ੍ਹਾਂ ਦਾ ਸਿਧਾਂਤ ਮਜਮੂਨ ਇੱਕੋ ਜਿਹਾ ਹੈ, ਬਸ ਸਮਝਾਉਣ ਵਾਸਤੇ ਉਦਾਹਰਣਾਂ ਵਿੱਚ ਅਲੱਗ-ਅਲੱਗ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਨ੍ਹਾਂ ਨੇ ਸੁਣ ਲਿਆ ਤੇ ਸੁਣਨ ਤੋਂ ਬਾਅਦ ਦੂਸਰੀ ਅਵਸਥਾ ਹੁੰਦੀ ਹੈ ਮੰਨਣ ਦੀ। ਪਹਿਲਾਂ ਸੁਣਨਾ, ਫਿਰ ਮੰਨਣਾ। ਜਿਹੜਾ ਸੁਣੇਗਾ ਨਹੀਂ ਉਹ ਮੰਨੇਗਾ ਵੀ ਨਹੀਂ। ਇੱਥੋਂ ਤੱਕ ਕਿ ਜਿਹੜਾ ਸੁਣੇਗਾ ਨਹੀਂ ਉਹ ਬੋਲੇਗਾ ਵੀ ਨਹੀਂ। ਡਾਕਟਰ ਆਮ ਹੀ ਕਹਿੰਦੇ ਨੇ, ਜਿਹੜਾ ਡੇਢ ਸਾਲ ਤੱਕ ਬੱਚਾ ਕੁਝ ਬੋਲਦਾ ਨਹੀਂ ਹੈ ਤੇ ਜਦੋਂ ਡਾਕਟਰ ਨੂੰ ਜਾ ਕੇ ਦਿਖਾਈਦਾ ਏ, ਉਹ ਪਹਿਲਾਂ ਉਹਨਾਂ ਦੇ ਕੰਨ ਚੈੱਕ ਕਰਦਾ ਹੈ ਕਿ ਇਹਨੂੰ ਸੁਣਦਾ ਹੈ ਕਿ ਨਹੀਂ। ਜੇ ਸੁਣਦਾ ਨਹੀਂ ਹੈ ਫਿਰ ਬੋਲਣ ਦੀ ਗਰੰਟੀ ਕੋਈ ਨਹੀਂ, ਜੇ ਸੁਣਦਾ ਹੈ ਫਿਰ ਬੋਲਣ ਦੀ ਗਰੰਟੀ ਹੋ ਸਕਦੀ ਹੈ ਕਿ ਥੋੜ੍ਹਾ ਲੇਟ ਬੋਲ ਪਏਗਾ ਪਰ ਬੋਲੇਗਾ ਜ਼ਰੂਰ।
ਇਸ ਕਰਕੇ ਸੁਣਨਾ ਜ਼ਰੂਰੀ ਹੈ, ਸੁਣਨ ਤੋਂ ਬਾਅਦ ਦੇ ਵਿੱਚ ਬੋਲਣਾ ਹੈ। ਤੇ ਪਾਤਸ਼ਾਹ ਜੀ ਨੇ ਇੱਥੇ ਸੁਣਨ ਤੋਂ ਬਾਅਦ ਮੰਨਣ ਦੀ ਗੱਲ ਕੀਤੀ ਹੈ ਕਿ ਪਿਆਰਿਆ, ਜੇ ਤੂੰ ਸੁਣ ਲਿਆ ਤੇ ਅੱਗੇ ਮੰਨਣ ਦੀ ਅਵਸਥਾ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ। ਤੇ ਸਾਹਿਬ ਜੀ ਨੇ ਕਿਰਪਾ ਕੀਤੀ, ਮੰਨੇ ਕੀ ਗਤ ਕਹੀ ਨਾ ਜਾਏ। ਕਹਿੰਦੇ ਜਿਹਨੇ ਮੰਨ ਲਈ ਗੱਲ, ਗੁਰੂ ਨੇ ਉਪਦੇਸ਼ ਕੀਤਾ, ਸਿੱਖ ਨੇ ਮੰਨ ਲਿਆ, ਸੱਤ ਵਚਨ ਕਹਿ ਦਿੱਤੇ, ਕਹਿੰਦੇ ਉਹਦੀ ਅਵਸਥਾ ਦੱਸੀ ਨਹੀਂ ਜਾ ਸਕਦੀ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹਰ ਹੁਕਮ ਸੁਣਿਆ ਤੇ ਮੰਨਿਆ, ਤੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਥਾਂ ਤੇ ਬਿਠਾਇਆ ਵੀ। ਪੁੱਤਰਾਂ ਨੇ ਸੁਣਿਆ ਜ਼ਰੂਰ ਪਰ ਮੰਨਿਆ ਨਹੀਂ, ਇਸ ਕਰਕੇ ਪਾਤਸ਼ਾਹ ਨੇ ਪਾਸੇ ਕਰ ਦਿੱਤੇ। ਜਿਸ ਸਮੇਂ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਬਣਾਇਆ ਗਿਆ ਤੇ ਸਾਹਿਬ ਜੀ ਨੇ ਕਿਹਾ ਸੀ, ਸ੍ਰੀ ਚੰਦ ਲਖਮੀ ਦਾਸ, ਜਿਹੜੀ ਮੇਰੀ ਪਿਓ ਦਾਦੇ ਵਾਲੀ ਜਾਇਦਾਦ ਹੈ ਉਹ ਤੁਹਾਡੀ ਹੈ, ਉਹਦੇ ਚੋਂ ਭਾਈ ਲਹਿਣਾ ਕੁਝ ਨਹੀਂ ਲਏਗਾ, ਪਰ ਜਿਹੜੀ ਇਲਾਹੀ ਦਾਤ ਹੈ, ਜੋਤ ਹੈ, ਜੋ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ ਵਾਲੀ ਹੈ, ਉਹ ਭਾਈ ਲਹਿਣੇ ਦੇ ਕੋਲੇ ਹੈ, ਉਹ ਤੁਹਾਨੂੰ ਨਹੀਂ ਮਿਲ ਸਕਦੀ, ਕਿਉਂਕਿ ਉਹਨਾਂ ਨੇ ਸੁਣ ਕੇ ਮੰਨ ਲਿਆ, ਤੁਸੀਂ ਸੁਣ ਕੇ ਅਣਸੁਣਿਆ ਕਰ ਦਿੱਤਾ। ਫਰਕ ਇੰਨਾ ਹੀ ਹੈ। ਸੁਣਿਆ ਬਹੁਤ ਹੈ, ਪੁੱਤਰ ਨੇ ਗੁਰੂ ਸਾਹਿਬ ਜੀ ਦੇ, ਸੁਣਦੇ ਰਹੇ ਨੇ, ਪਰ ਮੰਨਣ ਦੇ ਵਿੱਚ ਉਹ ਕਾਈ ਕਰ ਗਏ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰਟੀਏ ਵਾਲੀ ਅਵਸਥਾ ਹੋ ਗਈ ਕਿ ਉਹਨਾਂ ਨੇ ਕੌਲ ਗੁਰੂ ਦੇ ਹੁਕਮ ਨਹੀਂ ਮੰਨਿਆ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਕੋਈ ਨਾ, ਜਿਹੜਾ ਹੁਕਮ ਮੰਨ ਗਿਆ ਉਹ ਇਸ ਦਾਤ ਨੂੰ ਲੈ ਗਿਆ, ਤੇ ਉਹਨਾਂ ਦੀ ਅਵਸਥਾ ਦੱਸੀ ਨਹੀਂ ਜਾ ਸਕਦੀ ਜਿਨ੍ਹਾਂ ਨੇ ਹੁਕਮ ਮੰਨ ਲਿਆ। ਹਰ ਇੱਕ ਸਿੱਖ ਨੇ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਿਆ ਜਿਹੜਾ ਗੁਰੂ ਤੇ ਆਪਣਾ ਆਪ ਅਰਪਣ ਕਰਨ ਵਾਸਤੇ ਆ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਦਾ ਹਰੇਕ ਹੁਕਮ ਮੰਨਿਆ, ਭਾਈ ਲਹਿਣਾ ਜੀ ਨੇ ਮੰਨਿਆ। ਹੋਰ ਬੇਅੰਤ ਸਿੱਖ ਹੋਏ ਨੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਦਾ ਹੁਕਮ ਸੱਤ ਕਰਕੇ ਮੰਨ ਲਿਆ, ਫਿਰ ਉਹਨਾਂ ਨੇ ਪੈਰ ਪਿੱਛੇ ਨਹੀਂ ਧਰਿਆ। ਤੇ ਸਾਹਿਬ ਜੀ ਕਿਰਪਾ ਕਰਦੇ, ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਗੱਲ ਮੰਨ ਲਈ ਹੈ ਉਹਨਾਂ ਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਜੇ ਕੋ ਕਹੇ ਪਿੱਛੇ ਪਛਤਾਏ। ਕਹਿੰਦੇ ਜੇ ਉਹਨਾਂ ਦੇ ਬਾਰੇ ਕੋਈ ਦੱਸਣ ਬਹਿ ਜਾਵੇ ਕਿ ਮੈਂ ਸਾਰੀ ਦੀ ਸਾਰੀ ਜਾਣਕਾਰੀ ਦੇ ਦਾਂਗਾ, ਉਹਨਾਂ ਨੇ ਇੱਦਾਂ ਇੱਦਾਂ ਹੁਕਮ ਮੰਨਿਆ ਜਾਂ ਇੱਦਾਂ ਇੱਦਾਂ ਸੇਵਾ ਕੀਤੀ, ਕਹਿੰਦੇ ਪਛਤਾਵਾ ਹੀ ਹੋਵੇਗਾ ਕਿ ਮੈਂ ਤੇ ਅਧੂਰਾ ਦੱਸਿਆ, ਪੂਰਾ ਨਹੀਂ ਦੱਸ ਸਕਿਆ। ਜਿਹੜੇ ਰੱਬ ਦੇ ਨਾਮ ਦੇ ਵਿੱਚ ਪਤੀਜੇ ਗਏ ਨੇ, ਜਿਹੜੇ ਰੱਬ ਦੇ ਨਾਮ ਨਾਲ ਜੁੜ ਗਏ ਨੇ, ਉਹਨਾਂ ਦੀਆਂ ਉਹੀ ਜਾਣਦਾ ਹੈ।
ਉਹਨਾਂ ਦੀ ਅਵਸਥਾ ਪਰਮਾਤਮਾ ਜਾਣਦਾ ਜਾਂ ਉਹ ਜਾਣਦਾ ਹੈ, ਅਸੀਂ ਤਾਂ ਦੇਖ ਸਕਦੇ ਹਾਂ ਪਰ ਬਿਆਨ ਨਹੀਂ ਕਰ ਸਕਦੇ। ਕਾਗਦ ਕਲਮ ਨਾ ਲਿਖਣ ਹਾਰ, ਕਹਿੰਦੇ ਕਾਗਜ਼ ਲੈ ਕੇ ਉਹਦੇ ਉੱਤੇ ਕਲਮ ਲਿਖਣ ਲੱਗ ਜਾਏ, ਨਾ ਰੱਬ ਦੀ ਸਿਫਤ ਮੁੱਕਦੀ ਹੈ ਤੇ ਨਾ ਉਸ ਮੰਨੇ ਹੋਏ ਦੀ ਸਿਫਤ ਮੁੱਕਦੀ ਹੈ। ਜਿਨ੍ਹਾਂ ਨੇ ਆਪਣਾ ਆਪ ਗੁਰੂ ਤੇ ਅਰਪਣ ਕਰ ਦਿੱਤਾ, ਆਪ ਜਪੇ ਅਵਰਾ ਨਾਮ ਜਪਾਵੇ ਵਾਲੀ ਅਵਸਥਾ ਦੇ ਵਿੱਚ ਆ ਗਏ, ਆਪ ਵੀ ਚੰਗੇ ਮਾਰਗ ਤੇ ਤੁਰੇ ਤੇ ਦੂਜਿਆਂ ਨੂੰ ਵੀ ਚੰਗੇ ਮਾਰਗ ਤੇ ਪਾ ਗਏ। ਉਹਨਾਂ ਦੇ ਬਾਰੇ ਦੱਸਣਾ ਬੜਾ ਔਖਾ ਹੈ। ਉਹਨਾਂ ਨੇ ਕਿਵੇਂ ਕਿਵੇਂ ਗੁਰੂ ਦਾ ਹੁਕਮ ਮੰਨ ਲਿਆ ਇਹ ਦੱਸਿਆ ਨਹੀਂ ਜਾ ਸਕਦਾ। ਬਸ ਅਸੀਂ ਥੋੜ੍ਹੀ ਥੋੜ੍ਹੀ ਉਹਨਾਂ ਦੇ ਜੀਵਨ ਦੀ ਝਲਕ ਦੱਸ ਸਕਦੇ ਹਾਂ ਕਿਸੇ ਨੂੰ, ਪਰ ਉਹਨਾਂ ਦੇ ਜੀਵਨ ਵਿੱਚ ਉਤਰ ਨਹੀਂ ਸਕਦੇ। ਉਹ ਤਾਂ ਉਹੀ ਸਨ ਜਿਹੜੇ ਮੰਨ ਕੇ ਪ੍ਰਵਾਨ ਹੋ ਗਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਕਹਿੰਦੇ ਮੰਨਿਆ ਹੋਇਆਂ ਦੇ ਬਾਰੇ ਬੈਠ ਬੈਠ ਕੇ ਵਿਚਾਰਾਂ ਕਰਦੇ ਨੇ। ਵਿਚਾਰਾਂ ਕਰਨ ਦਾ ਇੱਕ ਇਹ ਵੀ ਅਰਥ ਹੈ ਕਿ ਜਦੋਂ ਅਸੀਂ ਕਿਸੇ ਚੰਗੇ ਦੀ ਗੱਲ ਕਰਾਂਗੇ, ਸਾਡਾ ਮਨ ਚੰਗਿਆਈ ਨੂੰ ਗ੍ਰਹਿਣ ਕਰੇਗਾ। ਜੇ ਅਸੀਂ ਬੁਰੇ ਦੀ ਗੱਲ ਕਰਾਂਗੇ ਤਾਂ ਸਾਡਾ ਮਨ ਬੁਰਿਆਈ ਗ੍ਰਹਿਣ ਕਰੇਗਾ। ਸਾਹਿਬ ਜੀ ਕਹਿੰਦੇ ਚੰਗਿਆਂ ਦੀ ਗੱਲ ਕਰਿਆ ਕਰ, ਚੰਗਾ ਹੋ ਜਾਏਗਾ। ਬੁਰਿਆਂ ਦੀ ਗੱਲ ਕਰੇਗਾ ਤੇ ਬੁਰਾ ਹੋ ਜਾਏਗਾ। ਇਸ ਕਰਕੇ ਬੁਰਿਆਈ ਛੱਡ, ਚੰਗਿਆਈ ਨੂੰ ਧਾਰਨ ਕਰ ਲੈ। ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਹੈ ਇਹ ਬੜਾ ਬੇਅੰਤ ਹੈ, ਮਾਇਆ ਦੇ ਪ੍ਰਭਾਵ ਤੋਂ ਬਹੁਤ ਉੱਚਾ ਹੈ। ਨਾਮ ਦੇ ਵਿੱਚ ਜਿਹਦੀ ਸੁਰਤ ਜੁੜ ਗਈ, ਜਿਸ ਮਨੁੱਖ ਦੇ ਮਨ ਦੇ ਵਿੱਚ ਉਸ ਦੀ ਲਗਨ ਲੱਗ ਗਈ, ਇੱਕ ਚਾਹਤ ਲੱਗ ਗਈ, ਕਹਿੰਦੇ ਉਸ ਦੀ ਵੀ ਮਾਇਆ ਆਤਮਾ ਜਿਹੜੀ ਹੈ ਉਹ ਮਾਇਆ ਦੇ ਪ੍ਰਭਾਵ ਤੋਂ ਉੱਚੀ ਉੱਠ ਜਾਂਦੀ ਹੈ, ਤਾਂ ਉੱਠ ਜਾਂਦੀ ਹੈ। ਉਹਦੇ ਉੱਤੇ ਤ੍ਰਿਸ਼ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪ੍ਰਭਾਵ ਨਹੀਂ ਪਾਉਂਦਾ, ਉਹ ਇਹਨਾਂ ਤੋਂ ਉੱਪਰ ਚਲਾ ਜਾਂਦਾ ਹੈ। ਬਸ ਸਾਹਿਬ ਜੀ ਕਹਿੰਦੇ ਭਾਈ ਇੱਕ ਵਾਰ ਪ੍ਰਭੂ ਦੇ ਨਾਲ ਲਗਨ ਲੱਗ ਜਾਏ ਤੇ ਜਿਹਦੀ ਲੱਗ ਗਈ ਉਹਨੂੰ ਵੀ ਪਰਮਾਤਮਾ ਨੇ ਆਪਣੇ ਵਰਗਾ ਉੱਚਾ ਕਰ ਲਿਆ। ਜਿਵੇਂ ਉੱਚੇ ਦਰਖਤ ਦੇ ਨਾਲ ਬੇਲ ਉੱਗ ਪਵੇ, ਵੱਲ ਉੱਗ ਪਵੇ, ਉਹਦਾ ਸਾਥ ਲੈ ਕੇ ਉੱਚੀ ਹੋਈ ਜਾਂਦੀ ਹੈ। ਇੱਦਾਂ ਹੀ ਸਿਮਰਨ ਕਰਨ ਵਾਲੇ, ਪਰਮਾਤਮਾ ਦਾ ਨਾਮ ਜਪਣ ਵਾਲੇ ਰੱਬ ਵਾਂਗੂ ਉੱਚੇ ਹੋਈ ਜਾਂਦੇ ਨੇ ਤੇ ਪਰਮਾਤਮਾ ਉਹਨਾਂ ਤੇ ਕਿਰਪਾ ਕਰ ਦਿੰਦਾ ਹੈ। ਅਗਲੀ ਪੌੜੀ ਦੇ ਅੰਦਰ ਪਾਤਸ਼ਾਹ ਜੀ ਕਿਰਪਾ ਕਰਦੇ, ਮੰਨੈ ਸੁਰਤ ਹੋਵੇ ਮਨ ਬੁੱਧ। ਪਹਿਲਾਂ ਸੀ ਮੰਨੇ ਕੀ ਗਤ, ਹੁਣ ਕਹਿੰਦੇ ਨੇ ਮੰਨੈ, ਨੰਨੇ ਨੂੰ ਦਲਾਈਆਂ ਹੋ ਗਈਆਂ, ਜਿਹਦਾ ਅਰਥ ਹੈ ਜੇ ਮੰਨ ਲੈ, ਪਹਿਲਾਂ ਸੀ ਮੰਨੇ ਹੋਏ ਦੀ, ਜਿਹਨੇ ਮੰਨ ਲਈ, ਜਿਹੜਾ ਪਤੀਜ ਗਿਆ, ਜਿਹੜਾ ਗੁਰੂ ਦੇ ਨਾਲ ਜੁੜ ਗਿਆ। ਤੇ ਹੁਣ ਸਾਹਿਬ ਜੀ ਕਹਿੰਦੇ ਜੇ ਤੂੰ ਮੰਨ ਲਵੇਂ, ਜੇ ਤੂੰ ਪ੍ਰਭੂ ਦੇ ਨਾਲ ਪਿਆਰ ਪਾ ਲਵੇਂ, ਤੇਰੀ ਲਗਨ ਲੱਗ ਜਾਏ, ਕਹਿੰਦੇ ਤੈਨੂੰ ਵੀ ਬਹੁਤ ਕੁਝ ਮਿਲ ਸਕਦਾ ਹੈ। ਮੰਨੈ ਸੁਰਤ ਹੋਵੇ ਮਨ ਬੁੱਧ, ਕਹਿੰਦੇ ਤੇਰੀ ਉੱਚੀ ਸੁਰਤ ਹੋ ਜਾਏਗੀ, ਤੇਰੀ ਬੁੱਧ ਹੈ ਜਿਹੜੀ ਉਹ ਢਹਿੰਦੀ ਕਲਾ 'ਚ ਨਹੀਂ ਜਾਏਗੀ। ਤੂੰ ਚੰਗੇ ਪਾਸੇ ਨੂੰ ਆਪਣੀ ਸੋਚ ਨੂੰ ਲਿਜਾ ਸਕਦਾ ਹੈ, ਤੈਨੂੰ ਚੰਗੇ ਮਾੜੇ ਦੀ ਪਰਖ ਹੋ ਜਾਏਗੀ, ਤੈਨੂੰ ਪਤਾ ਲੱਗ ਜਾਏਗਾ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਪਾਤਸ਼ਾਹ ਕਹਿੰਦੇ ਜੇ ਪਹਿਲਾਂ ਸੋਚ ਵਿਚਾਰ ਕਰ ਲਈਏ ਕੋਈ ਮਾੜਾ ਕੰਮ ਕਰਨ ਲੱਗੇ ਆ ਵੀ ਇਸ ਮਾੜੇ ਕੰਮ ਦਾ ਰਿਜ਼ਲਟ ਕੀ ਨਿਕਲੇਗਾ, ਸਾਹਿਬ ਕਹਿੰਦੇ ਫਿਰ ਮਾੜਾ ਕੰਮ ਕਰਾਂਗੇ ਨਹੀਂ। ਫਿਰ ਉਤੋਂ ਡਰ ਲੱਗੇਗਾ ਵੀ ਨਹੀਂ ਮੈਂ ਮਾੜਾ ਨਹੀਂ ਕਰਨਾ, ਜੇ ਮਾੜਾ ਕੀਤਾ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਉਹਦੀ ਸਜ਼ਾ ਮਿਲ ਜੇਗੀ। ਇੱਥੋਂ ਤੱਕ ਕਿ ਲੋਕਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਬਾਅਦ ਵੀ ਸਜ਼ਾ ਮਿਲ ਗਈ ਹੈ। ਜਾਣੇ ਅਣਜਾਣੇ ਵਿੱਚ ਕੀਤਾ ਹੋਇਆ ਗਲਤ ਕੰਮ ਦਸ ਬਾਰਾਂ ਸਾਲ ਬਾਅਦ ਵੀ ਪੁੰਗਰ ਆਉਂਦਾ ਹੈ ਤੇ ਉਹਦੀ ਸਜ਼ਾ ਭੁਗਤਣੀ ਪੈਂਦੀ ਹੈ। ਪਾਤਸ਼ਾਹ ਕਹਿੰਦੇ ਪਤਾ ਨਹੀਂ ਜ਼ਿੰਦਗੀ ਦੇ ਕਿਹੜੇ ਮੋੜ ਤੇ ਜਾ ਕੇ ਤੇਰਾ ਉਹ ਪਾਜ ਉਘੜ ਜਾਏ। ਆਪਾਂ ਤੇ ਦੇਖਦੇ ਹੀ ਹੈ ਜਿਨ੍ਹਾਂ ਨੇ ਬੁਰੇ ਕਰਮ ਕੀਤੇ ਨੇ, ਉਹ ਚਾਹੇ ਬਾਹਰੀ ਤੌਰ ਤੇ ਧਾਰਮਿਕ ਸਥਾਨ ਚਲਾ ਰਹੇ ਸਨ, ਕੋਈ ਪਿਤਾ ਅਖਵਾਉਂਦਾ ਸੀ, ਕੋਈ ਬਾਪੂ ਅਖਵਾਉਂਦਾ ਸੀ, ਕੋਈ ਕੁਝ ਅਖਵਾ ਰਿਹਾ ਸੀ, ਜਦੋਂ ਉਹਨਾਂ ਦੇ ਪਰਦੇ ਖੁੱਲੇ ਤਾਂ ਚਾਰ ਪੰਜ ਇਕੱਠੇ ਜੇਲ੍ਹ ਗਏ, ਜੇਲ੍ਹ 'ਚ ਬੈਠੇ ਨੇ। ਕਿਉਂ? ਬਾਹਰੀ ਦਿਖਾਵਾ ਕੁਝ ਕਰ ਰਹੇ ਸੀ, ਅੰਦਰੋਂ ਕੁਝ ਹੋਰ ਸਨ। ਲੋਕਾਂ ਵਾਸਤੇ ਉਹ ਸਿਆਣੇ ਸੀ ਪਰ ਆਪਣੇ ਵਾਸਤੇ ਸਿਆਣੇ ਨਹੀਂ ਰਹੇ। ਇਹ ਸੋਚਦੇ ਰਹੇ ਕਿ ਕੋਈ ਨਹੀਂ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ, ਇਹ ਜਿੰਨੇ ਜਾਣੇ ਆਉਂਦੇ ਐ ਇਹ ਸਾਡੇ ਅੰਨੇ ਸ਼ਰਧਾਲੂ ਨੇ, ਇਹਨਾਂ ਕਿਹੜਾ ਕੁਝ ਬੋਲਣਾ। ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਸਿਆਣਾ ਵੀ ਆ ਜਾਂਦਾ ਹੈ, ਕੋਈ ਸਮਝਦਾਰ ਵੀ ਆ ਜਾਂਦਾ ਹੈ, ਜਿਹੜਾ ਫਿਰ ਉਹਨਾਂ ਦੇ ਉਸ ਪਾਪ ਕਰਮ ਦੇ ਵਿੱਚ ਵੱਟੇ ਪਾ ਕੇ ਉਹਨਾਂ ਨੂੰ ਡੋਬ ਦਿੰਦਾ ਹੈ। ਤੇ ਸਾਹਿਬ ਜੀ ਕਹਿੰਦੇ ਜੇ ਤੂੰ ਗੱਲ ਮੰਨ ਲਏਗਾ, ਤੇਰੀ ਜਿਹੜੀ ਸੁਰਤ ਹੈ, ਤੇਰੀ ਬੁੱਧ ਹੈ ਉੱਚੀ ਹੋ ਜਾਏਗੀ, ਵਿਕਾਰਾਂ ਦੇ ਵਿੱਚ ਨਹੀਂ ਫਸੇਗੀ। ਮੰਨੈ ਸੁਰਤ ਹੋਵੇ ਮਨ ਬੁੱਧ, ਤੇਰਾ ਮਨ ਸਹੀ ਮਾਰਗ ਤੇ ਚੱਲੇਗਾ, ਮਨ ਬੁੱਧ ਦੇ ਪਿੱਛੇ ਚੱਲਣ ਲੱਗ ਜਾਏਗਾ। ਜੇ ਤੂੰ ਗੁਰੂ ਦੀ ਗੱਲ ਨਾ ਮੰਨੀ, ਤੇਰੀ ਬੁੱਧ ਤੇਰੀ ਸੁਰਤ ਮਨ ਦੇ ਪਿੱਛੇ ਚੱਲੇਗੀ ਤੇ ਮਨ ਚੰਚਲ ਹੈ, ਮਨ ਮਿੰਟ ਮਿੰਟ ਤੇ ਬਦਲਦਾ ਹੈ ਤੇ ਉਹ ਫਿਰ ਕਿਰਾਏ ਲੈ ਜਾਏਗਾ। ਜਿਵੇਂ ਆਪਾਂ ਬੱਚੇ ਨੂੰ ਗੱਡੀ ਫੜਾ ਦਈਏ, ਆਪ ਪਿੱਛੇ ਬਹਿ ਜਾਈਏ, ਤੇ ਬੱਚੇ ਦਾ ਕੀ ਭਰੋਸਾ ਕਦੋਂ ਉਹ ਜ਼ਿਆਦੀ ਰੇਸ ਕਰਕੇ ਤੇ ਅੱਗੇ ਜਾ ਕੇ ਐਕਸੀਡੈਂਟ ਕਰਾ ਦੇ। ਮਨ ਨੂੰ ਗੁਰਬਾਣੀ ਨੇ ਬੱਚਾ ਕਿਹਾ ਹੈ। ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਘੇ ਨਿਤ ਪੇੜ। ਕਬੀਰ ਸਾਹਿਬ ਜੀ ਕਹਿੰਦੇ ਭੇਡ ਹੈ ਜਿਹੜੀ ਉਹ ਮੱਤ ਹੈ ਤੇ ਜਿਹੜਾ ਮਨ ਹੈ ਉਹ ਲੇਲਾ ਹੈ। ਕਹਿੰਦੇ ਲੇਲੇ ਨੇ ਭੇਡ ਨੂੰ ਚੁੰਗਣਾ ਸੀ, ਉਲਟਾ ਹੋ ਰਿਹਾ ਏ, ਭੇਡ ਲੇਲੇ ਨੂੰ ਚੁੰਗ ਰਹੀ ਹੈ। ਭਾਵ ਮਨ ਨੇ ਬੁੱਧੀ ਦੇ ਪਿੱਛੇ ਚੱਲਣਾ ਸੀ ਤੇ ਬੁੱਧੀ ਮਨ ਦੇ ਪਿੱਛੇ ਚੱਲ ਰਹੀ ਹੈ। ਤੇ ਮਨ ਨੇ ਬੜੇ ਪਵਾੜੇ ਪਾਏ ਨੇ। ਮਨ ਕਰਕੇ ਲੋਕ ਪਰੇਸ਼ਾਨ ਛੇਤੀ ਹੋ ਜਾਂਦੇ ਨੇ, ਮਨ ਕਰਕੇ ਲੜਾਈਆਂ ਪੈ ਜਾਂਦੀਆਂ ਨੇ, ਮਨ ਕਰਕੇ ਦੁਖੀ ਹੋਏ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਮਨ ਚੰਚਲ ਹੈ, ਮਨ ਨੂੰ ਜਿਹੋ ਜਿਹੀ ਸੰਗਤ ਮਿਲ ਗਈ ਉਹੋ ਜਿਹਾ ਹੀ ਹੋ ਜਾਣਾ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਤੈਸੋ ਫਲ ਖਾਏ। ਕਹਿੰਦੇ ਮਨ ਪੰਛੀ ਵਰਗਾ, ਜਿੱਥੇ ਉੱਡ ਕੇ ਚਲਾ ਗਿਆ, ਜਾ ਕੇ ਬਹਿ ਗਿਆ, ਉਹੋ ਜਿਹਾ ਹੀ ਹੋ ਜਾਏਗਾ। ਜੇ ਚੰਗਿਆਂ 'ਚ ਬਹਿ ਗਿਆ ਚੰਗਾ, ਬੁਰਿਆਂ 'ਚ ਬਹਿ ਗਿਆ ਬੁਰਾ ਹੋ ਜਾਏਗਾ। ਪਰ ਕਬੀਰ ਸਾਹਿਬ ਜੀ ਨੇ ਕਿਹਾ, ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਗੇ ਨਿਤ ਭੇਡ। ਕਹਿੰਦੇ ਸਾਨੂੰ ਪ੍ਰਗਟ ਖੇਡ ਸਮਝ ਆ ਗਈ। ਫਿਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਬੀਰ ਸਾਹਿਬ ਤੁਹਾਨੂੰ ਸਮਝ ਕਿੱਦਾਂ ਲੱਗੀ? ਫਿਰ ਦੋ ਪੰਕਤੀਆਂ ਗੁਰੂ ਸਾਹਿਬ ਦੀਆਂ ਨੇ, ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਪਾਤਸ਼ਾਹ ਕਹਿੰਦੇ ਕਬੀਰ ਜੀ ਇਦਾਂ ਕਹੋ, ਮੈਂ ਜਦੋਂ ਪਰਮਾਤਮਾ ਦਾ ਸਿਮਰਨ ਸ਼ੁਰੂ ਕਰ ਦਿੱਤਾ, ਉਹਦੇ ਸਿਮਰਨ ਦੇ ਵਿੱਚੋਂ ਮੈਨੂੰ ਸਮਝ ਆਈ ਤੇ ਉਹ ਸਮਝ ਦੇ ਨਾਲ ਇਹ ਸਾਰੀ ਪ੍ਰਗਟ ਖੇਡ ਮੇਰੇ ਸਾਹਮਣੇ ਆ ਗਈ। ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਹੇ ਕਬੀਰ ਐ ਕਹੋ ਗੁਰੂ ਨੇ ਸਮਝ ਦਿੱਤੀ ਹੈ, ਗੁਰੂ ਨੇ ਮੈਨੂੰ ਸਮਝਾਇਆ ਹੈ। ਤੇ ਮਾਲਕ ਜੀ ਕਹਿੰਦੇ ਮੰਨੈ ਸਗਲ ਭਵਨ ਕੀ ਸੁਧ, ਫਿਰ ਸੰਸਾਰ ਦੀ ਅਵਸਥਾ ਸਮਝ ਲੱਗ ਜੇਗੀ ਕਿਹੜਾ ਕਿੱਦਾਂ ਦਾ ਹੈ ਤੇ ਕਿਹੜਾ ਕਿੱਦਾਂ ਦਾ ਹੈ। ਮੰਨੈ ਮੂੰਹ ਚੋਟਾ ਨਾ ਖਾਏ, ਮੰਨ ਕੇ ਵੇਖ ਪਿਆਰਿਆ, ਵਿਕਾਰਾਂ ਦੀਆਂ ਚੋਟਾਂ ਤੈਨੂੰ ਨਹੀਂ ਪੈਣਗੀਆਂ। ਮੰਨੈ ਜਮ ਕੇ ਸਾਥ ਨਾ ਜਾਏ, ਮੰਨ ਕੇ ਦੇਖ ਜਮਾਂ ਦਾ ਡਰ ਤੇਰੇ ਤੋਂ ਨਿਕਲ ਜਾਏਗਾ, ਮੌਤ ਦਾ ਡਰ ਤੈਨੂੰ ਡਰਾ ਨਹੀਂ ਸਕੇਗਾ। ਐਸਾ ਨਾਮ ਨਿਰੰਜਨ ਹੋਏ, ਕਹਿੰਦੇ ਇਹ ਪਰਮਾਤਮਾ ਦਾ ਨਾਮ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਜੇ ਕੋ ਮਨ ਜਾਣੇ ਮਨ ਕੋਏ, ਕਹਿੰਦੇ ਜਿਹੜਾ ਮਨ ਮੰਨ ਲਵੇ, ਮਨ ਕਰਕੇ ਪ੍ਰੀਤ ਪਾ ਲਵੇ ਪਰਮਾਤਮਾ ਦੇ ਨਾਲ, ਕਹਿੰਦੇ ਫਿਰ ਉਹਦੇ ਤੇ ਕਿਰਪਾ ਹੋ ਜਾਂਦੀ ਹੈ, ਉਹਦਾ ਜੀਵਨ ਦਾ ਪਾਰ ਉਤਾਰਾ ਹੋ ਜਾਂਦਾ ਹੈ, ਉਹ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ, ਉਹਨੂੰ ਥਾਂ ਥਾਂ ਦੀ ਮੁਹਤਾਜਗੀ ਨਹੀਂ ਕਰਨੀ ਪੈਂਦੀ, ਉਹਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਸਮੇਂ ਨੂੰ ਮੁੱਖ ਰੱਖਦੇ ਹੋਏ ਸਮਾਪਤੀ ਕਰੀਏ। ਵਿਚਾਰ ਕਰਦੇ ਹਾਂ, ਭੁੱਲਾਂ ਦੱਸਦੀਆਂ, ਚੰਗੇ ਬਚਨ ਸਤਿਗੁਰੂ ਜੀ ਦੇ ਜਾਣ ਕੇ ਹਿਰਦੇ ਵਿੱਚ ਵਸਾ ਲੈਣੇ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।